ਕੱਲ ਤਰਨਤਾਰਨ ਪਹੁੰਚੇ ਮੁੱਖ ਮੰਤਰੀ ਭਗਵੰਤ ਮਾਨ ਨੇ ਜਦੋਂ ਸੁਖਬੀਰ ਬਾਦਲ ਦੇ ਕਾਰਨਾਮਿਆਂ ਬਾਰੇ ਲੋਕਾਂ ਨੂੰ ਦੱਸਿਆ ਤਾਂ ਲੋਕ ਵੀ ਹੈਰਾਨ ਹੋ ਗਏ ਮੁੱਖ ਮੰਤਰੀ ਭਗਵੰਤ ਮਾਨ ਨੇ ਸਾਫ਼ ਦੱਸਿਆ ਕਿ ਕਿਵੇਂ ਸੁਖਬੀਰ ਬਾਦਲ ਵਰਤਦਾਏ ਗੋਲਕਾਂ ਦੇ ਪੈਸੇ ਪਹਿਲਾਂ ਸਰਪੰਚਾਂ ਨੂੰ ਆਵਾਜ਼ ਮਾਰ ਕੇ ਪੈਸੇ ਦੇ ਦਿੰਦੇ ਨੇ ਤੇ ਬਾਅਦ ਵਿੱਚ ਉਹਨਾਂ ਨੂੰ ਆਪਣੀਆਂ ਗੱਡੀਆਂ 'ਚ ਬਿਠਾ ਕੇ ਉਹੀ ਪੈਸੇ ਵਾਪਸ ਲੈ ਲੈਂਦੇ ਨੇ ਉਹ ਸੁਖਬੀਰ ਬਾਦਲ ਤੁਰੇ ਫਿਰਦਾ ਰਹਿੰਦਾ ਮਨ ਤਾਂ ਵਿਚਾਰ ਦੇ ਤਰਸੀ ਆਉਣ ਲੱਗ ਗਿਆ ਹੁਣ ਗੁਰੂ ਕੀ ਗੋਲਕ ਚੋਂ ਪੈਸੇ ਕੱਢ ਕੇ ਐ ਸਿਰ ਦਿੰਦਾ ਆ ਲੋ ਮੈਂ ਦੇ ਗਿਆ ਸਰਪੰਚ ਤੂੰ ਲੈ ਲੈ ਬਾਅਦ ਸਰਪੰਚ ਨੂੰ ਗੱਡੀ ਚ ਬਿਠਾ ਲੈਂਦੇ ਨੇ ਕਹਿੰਦੇ ਸਰਪੰਚ ਲਿਆ ਫੜਾ ਐਂ ਹੁੰਦਾ ਐ ਇਹਨੂੰ ਰੀਸਾਈਕਲ ਕਹਿੰਦੇ ਆ ਉਹ ਦੱਸ ਦਿੰਦੇ ਨੇ ਉਹ ਲਾਲ ਜੀ ਪੱਗੜਾ ਜਿਹੜਾ ਆਪਣਾ ਜੀ ਉਹਨੂੰ ਫੜਾ ਦਿਓ ਉਹ ਲੈ ਵੀ ਆਹ ਲਾਲ ਜੀ ਪੱਗੜਾ ਮੁੰਡੇ ਨੂੰ ਭਲਾ ਉਹਨੂੰ ਫੜਾ ਤੇ ਪੈਸੇ ਬਾਅਦ ਉਹਨੂੰ ਗੱਡੀ ਚ ਬਿਠਾ ਲੈਂਦੇ ਆ ਮਗਰਲੀ ਚ 3 ਕਿਲੋਮੀਟਰ ਜਾ ਕੇ ਉਹ ਕਹਿੰਨੇ ਲਿਆ ਫੜਾ ਬਈ ਆ ਐਂ ਪੈਸੇ ਵੰਡੋਂਗੇ ਆਏ ਦਰਿਆ ਮਾਨੂੰ ਕਹਿੰਦਾ ਮੈਂ 2-3 ਪੀਟਰ ਇੰਜਨਾਂ ਦਾ ਤੇਲ ਦੇਉਂਗਾ ਡੀਜ਼ਲ ਦਰਿਆ ਕਹਿੰਦਾ ਕਪੜਾ ਕਰ ਦੇ ਦਰਿਆ ਯਾਰ ਤਿੰਨ ਪੀਟਰ ਇੰਜਨਾਂ ਨਾਲ ਦਰਿਆ ਤੂੰ ਦਰਿਆ ਪਰਾਂ ਕਰ ਲੋਂਗੇ ਤੁਸੀਂ ਫਿਰ ਕਹਿੰਦਾ ਸੁਖਵੀਰ ਬਾਦਲ ਕਹਿੰਦਾ ਉਹਨੂੰ ਕਿਹੜਾ ਵਿਚਾਰੇ ਨੂੰ ਪਤਾ ਯਾਰ ਜਨਮੰਦ ਬੁੱਧੀ ਹੈਗਾ ਉਹ ਉਹ ਹੈ ਜਨ ਤਾਂ ਪਿੰਡਾਂ 'ਚ ਸੰਗਲ ਲੱਗ ਰਿਹਾ ਯਾਰ ਲੋਕ ਕਹਿੰਦੇ ਆ ਵੀ ਗੁਰਦੇਵ ਸਿੰਘ ਸਾਹਿਬ ਦੇ ਮੁੰਡੇ ਨੂੰ ਬੰਨ ਲੈ ਯਾਰ ਬੁਰਜੀ ਨਾਲ ਕਿਸੇ ਦੇ ਰੋੜਾ ਰੋੜਾ ਨਾ ਮਾਰੇ ਕਹਿੰਦਾ ਮੈਂ ਰਾਵੀ ਤੇ ਵਿਆਸ ਦੇ ਆਲੇ ਦੁਆਲੇ ਜਦੋਂ ਸਾਡੀ ਸਰਕਾਰ ਬਣ ਗਈ ਵੱਡੇ ਵੱਡੇ ਕੰਕਰੀਟ ਦੀਆਂ ਕੰਧਾਂ ਕੱਢ ਦਾਂਗੇ ਉਹ ਮੈਂ ਕਿਹਾ ਗਲੀਆਂ ਨਾੜੀਆਂ ਬਣੀਆਂ ਨਹੀਂ ਤੁਹਾਡੇ ਤੋਂ ਤੁਸੀਂ ਬਰਿਆਮਾਂ ਨਾ ਮੱਥੇ ਲਾਉਂਗੇ ਬੋਲੀ ਜਾਂਦਾ ਵਿਚਾਰਾ ਆਥਨੇ ਘਰੇ ਪਹੁੰਚ ਜਾਂਦਾ ਚਲੋ ਟਾਈਮ ਤੇ ਚਲੋ ਕਿਸੇ ਦੇ ਰੋੜਾ ਰੂੜਾ ਨਹੀਂ ਮਾਰਦਾ ਗਾਲਾਂ ਨਹੀਂ ਕੱਢਦਾ ਚਲੋ ਥੋੜੇ ਫਿਰਦਾ ਰਹਿੰਦਾ ਆਪਾਂ ਨੇ ਕੀ ਲੈਣਾ ਹਾਰ ਗਏ ਨਾ ਬੁਰੀ ਤਰ੍ਹਾਂ ਹਾਰ ਗਏ ਸਾਰਾ ਤਾਂ ਕੋਡ ਮੈਂ ਹਾਰ ਗਿਆ ਇਹਨਾਂ ਦਾ ਗਾਲਾਂ ਮੈਨੂੰ ਕੱਢਣ ਲੱਗਿਆਂ ਜਿਹੜਾ ਆਉਂਦਾ ਆਵਾਜ਼ ਵੇ ਹੋਰੀ ਰੰਗ ਆਵੇ ਹੋਰਿਂ ਛੋੜੋ ਤੜਕੀ ਉੱਠ ਕੇ ਭਗਵਾਨ ਤਮਾਨ ਭਗਵਾਨ ਤਮਾਨ meri hasti mitane ki chaahat mein meri hasti mitane ki chaahat mein na jaane kitnon ke wajood khatam ho gaye man oh dekh lo bada badal haar gaya kade nahi haaraya si jande hoye unna nu vi pa gaya haar aap haar gaya jalalabad ton manpreet badal haar gaya malooka haar gaya patthal haar gi ਉਹ ਦੜ ਹਾਰ ਗਿਆ ਕੈਪਟਨ ਹਾਰ ਗਿਆ ਮਜੀਠਿਆ ਹਾਰ ਗਿਆ ਨਵਜੋਤ ਸਿੱਧੂ ਹਾਰ ਗਿਆ ਬਲਟੋਆ ਹਾਰ ਗਿਆ ਬ੍ਰਹਮਪੁਰਾ ਹਾਰ ਗਿਆ ਕਿਹੜਾ ਰਹਿ ਗਿਆ ਕਹਿ ਰਹੇ ਹੋਰੀ ਸਾਰੀ ਬਾਤ ਤੇ ਕਿਹੜਾ ਮੇਲੇ ਚ ਮਰੂਤਾ ਨੂੰ ਪੁੱਛਦਾ ਕੌਣ ਆ ਉੱਥੇ ਹਣਾ ਉਹ ਮੈਂ ਨਹੀਂ ਹਰਾਏ ਮੈਥੋਂ ਨਹੀਂ ਕਰਦੇ ਇਹ ਤੁਸੀਂ ਕੀਤਾ ਕੰਮ ਤੁਸੀਂ ਕੀਤਾ ਇਹ